ਇੱਕ ਕਦਮ ਵੀ ਨਹੀਂ ਪਰਮਾਰਥ ਤੇ ਚੱਲਦਾ, ਰੂਹਾਨੀ ਮਾਰਗ ਤੇ ਮਨੁੱਖ ਦਾ ਮਨ ਜੇ ਮੋਹ ਹੈ। ਫਿਰ ਇਹ ਅਗਨ ਸੋਕ ਸਾਗਰ, ਅਗਨ ਕਈ ਤਰ੍ਹਾਂ ਦੀਆਂ ਅੱਗਾਂ ਨੇ ਸਾਡੇ ਅੰਦਰ ਵੀ ਬਾਹਰ ਵੀ, ਕਿਤਨੀਆਂ ਅੱਗਾਂ ਨੇ। ਹੰਸ ਹੇਤ ਲੋਭ ਕੋਪ ਚਾਰੇ ਨਦੀਆਂ ਅੱਗ, ਪਵੈ ਦੱਜੈ ਨਾਨਕਾ ਤਰੀਐ ਕਰਮੀ ਲਗ। ਸਾਡੇ ਅੰਦਰ ਤ੍ਰਿਸ਼ਨਾ ਦੀ ਅੱਗ ਹੈ, ਸਾਡੇ ਅੰਦਰ ਜਠਨ ਅਗਨ ਹੈ। ਇਹ ਅਗਨ ਕਿਤਨੀਆਂ ਤਰ੍ਹਾਂ ਦੀ ਅਗਨਾਂ ਨੇ। ਸੋਕ ਚਿੰਤਾ ਗਮੀ, ਜਿਹਨੂੰ ਗਮ ਬੇਗਮ ਪੂਰਾ ਸ਼ਹਿਰ ਕੋਨੋ ਕੋਈ ਸੋਕ ਨਹੀਂ ਹੈ, ਕੋਈ ਗਮੀ ਨਹੀਂ ਹੈ। ਅਸੋਕ ਹੈ ਅਲੋਕ ਹੈ। ਐ ਪਰਮਾਤਮਾ, ਤੂੰ ਸੋਕ ਵਿੱਚ ਨਹੀਂ, ਤੂੰ ਚਿੰਤਾ ਵਿੱਚ ਨਹੀਂ ਕਦੇ ਵੀ ਹੁੰਦਾ। ਇਹ ਕਦੋਂ ਮਿਟ ਸਕਦੀ ਹੈ ਮਨੁੱਖ ਦੀ ਚਿੰਤਾ, ਸੋਗ, ਗਮ, ਤੌਖਲਾ, ਝੂਰਾ? ਝੋਰਾ ਵੀ ਕਹਿੰਦੇ ਨੇ, ਪ੍ਰਭ ਕੈ ਸਿਮਰਨ ਕਬਹੂ ਨਾ ਝੂਰੈ, ਝੁਰਨਾ। ਝੱਜਾ ਝੂਰਨ ਮਿਟੈ ਤੁਮਾਰੋ, ਰਾਮ ਨਾਮ ਸਿਉ ਰਾਮ ਨਾਮ ਸੰਗ ਕਰ ਵਿਵਹਾਰੋ। ਜੇ ਤੂੰ ਰਾਮ ਨਾਲ ਨਾਲ ਵਿਹਾਰ ਕਰੇ, ਵਿਹਾਰ ਮਿੱਤਰਾਂ ਦੋਸਤਾਂ ਹੋਰਾਂ ਨਾਲ ਬੜਾ ਹੈ ਸਾਡਾ, ਰਿਸ਼ਤੇਦਾਰਾਂ ਨਾਲ ਬੜਾ ਵਿਹਾਰ ਹੈ, ਪਰ ਵਿਹਾਰ ਨਹੀਂ ਹੈ ਤਾਂ ਰਾਮ ਨਾਮ ਨਾਲ ਨਹੀਂ ਹੈ, ਸੰਤ ਨਾਲ ਨਹੀਂ ਹੈ, ਗੁਰੂ ਨਾਲ ਨਹੀਂ ਹੈ, ਸੰਤ ਨਾਲ ਨਹੀਂ ਹੈ। ਜੇ ਸੰਤ ਨਾਲ ਵਿਹਾਰ ਹੋ ਜਾਏ, ਆਏ ਮਿਲੋ ਸੰਤ ਸੱਜਣਾ, ਨਾਮ ਜਪਤ ਮਨ ਮਿੱਤ ਜਿਓ। ਸੰਤਾਂ ਨਾਲ ਵਿਹਾਰ। ਕਰ ਕਿਰਪਾ ਪਾਰ ਬ੍ਰਹਮ ਪੂਰੇ, ਸੰਤਾਂ ਸੰਗ ਬਿਹਾਵੈ। ਤੁਧ ਹੋਂ ਭੁੱਲੇ ਸੇ ਜਮ ਜਮ ਮਰਦੇ, ਤਿਨ ਕਦੇ ਨਾ ਚੁੱਕਣ ਹਾਵੈ। ਹਾ ਇੱਥੇ ਸੋਕ ਹਾਵੈ ਹੋਕਾ, ਉਹਨੂੰ ਵੀ ਸੋਗ ਹੀ ਕਹਿੰਦੇ ਨੇ। ਉਹਨਾਂ ਦੇ ਹੌਕੇ ਕਦੇ ਖਤਮ ਨਹੀਂ ਹੁੰਦੇ, ਸੋਗ ਕਦੇ ਖਤਮ ਨਹੀਂ ਹੁੰਦਾ, ਜੋ ਮਰਜ਼ੀ ਹੋਈ ਜਾਏ, ਜਿੰਨਾ ਮਰਜ਼ੀ ਧਨ ਹੋ ਜਾਏ, ਰਾਜ ਹੋ ਜਾਏ, ਸੋਗ ਨਹੀਂ ਖਤਮ ਹੁੰਦਾ ਉਹਨਾਂ ਦਾ ਕਦੇ। ਤਿਨ ਕਦੇ ਨਾ ਚੁੱਕਣ ਹਾਵੈ। ਸੋ ਸਤਿਗੁਰੂ ਜੀ ਕਹਿੰਦੇ ਨੇ ਇਹ ਅੱਗ ਦਾ ਸਾਗਰ ਸਾਰਾ, ਇਸ ਤੋਂ ਕਿਵੇਂ ਬਚੀਏ? ਕਰ ਕਿਰਪਾ ਉਦਰ ਹਰ ਨਾਗਰ। ਕਿਰਪਾ ਕਰੋ ਪਰਮੇਸ਼ਰ ਜੀਓ, ਸਾਨੂੰ ਇਸ ਤੋਂ ਬਚਾਓ। ਅਸੀਂ ਮੰਗਣ ਇਹੀ ਆਉਂਦੇ ਹਾਂ, ਮੰਗਦੇ ਇਹੀ ਸੋਕ ਸਾਗਰ ਹਾਂ ਸਾਧ ਸੰਗਤ ਜੀ।
ਕਿਉਂਕਿ ਇਹੀ ਚੀਜ਼ ਮੰਗਦੇ ਹਾਂ ਅਸੀਂ ਆ ਕੇ ਗੁਰੂ ਦੇ ਚਰਨਾਂ ਵਿੱਚ ਵੀ, ਸੰਤ ਕੋਲ ਵੀ ਇਹੀ ਮੰਗਦੇ ਹਾਂ। ਕਾਚੀ ਦੇਹ ਵਿਣਸਣੀ ਕੂੜ ਕਮਾਵੈ ਧੰਦ ਜੀਉ। ਇਹ ਕੱਚੀ ਦੇਹ ਹੈ, ਇਹਨੇ ਵਿਣਸ ਜਾਣਾ ਇੱਕ ਦਿਨ। ਜਿਤਨਾ ਇਸ ਨਾਲ ਕੂੜਾ ਧੰਦਾ ਕਰ ਰਿਹਾ ਹੈ, ਉਹ ਵੀ ਵਿਣਸਣ ਜਾਣਾ ਹੈ। ਕੂੜਾ ਧੰਦਾ, ਨਾਮ ਤੋਂ ਬਿਨਾਂ ਹਰ ਚੀਜ਼ ਕੂੜ ਹੈ ਇੱਥੇ ਸਾਧ ਸੰਗਤ ਜੀ। ਬਸ ਪਰਮੇਸ਼ਰ ਦਾ ਨਾਮ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰੂ ਗੋਬਿੰਦ, ਕਹੋ ਨਾਨਕ ਏ ਜਗਤ ਮੈਂ ਜਿਨ ਜਪਿਓ ਕਿਨ ਜਪਿਓ ਗੁਰਮੰਤ, ਹੋਰ ਸਭ ਮਿਥਨ ਹੈ। ਉਸ ਤੋਂ ਮੈਨੂੰ ਬਚਾਓ। ਚਰਣ ਕਮਲ ਸਰਣਾਇ ਨਰਾਇਣ, ਦੀਨਾ ਨਾਥ ਭਗਤ ਪਾਰਾਇਣ। ਇਹ ਰਹਾਉ ਦੇ ਬਚਨ ਹਨ। ਪਰਮਾਤਮਾ ਦੇ ਚਰਨ ਕਮਲਾਂ ਦੀ ਸਰਨ ਵਿੱਚ, ਚਰਨ ਕਮਲ ਸਰਣਾਇ ਨਰਾਇਣ, ਉਸ ਪਰਮਾਤਮਾ ਦੇ ਚਰਨ ਕਮਲਾਂ ਦੀ ਸਰਨ ਚਰਨ ਮੈਨੂੰ ਪ੍ਰਾਪਤੀ ਹੋਵੇ, ਬਚਣ ਲਈ ਤਰੀਕਾ। ਦੀਨਾ ਨਾਥ ਭਗਤ ਪਾਰਾਇਣ। ਉਹ ਚਰਨ ਕਮਲ ਕੀ ਨੇ? ਉਹ ਨਿਮਾਣੇ ਦਾ ਆਸਰਾ ਨੇ। ਦੀਨ ਨਿਮਾਣਾ, ਦੀਨ ਧਰਮ ਵੀ ਹੁੰਦਾ ਹੈ। ਦੀਨਾ ਨਾਥ, ਨਾਥ ਕਹਿੰਦੇ ਨੇ ਮਾਲਕ ਨੂੰ, ਆਸਰਾ ਦੇਣ ਵਾਲਾ। ਅਨਾਥ ਨਾਥ, ਤੋ ਸੋ ਨਾ ਨਾਥ ਅਨਾਥ ਨਾ ਮੋ ਸਰ, ਤੋ ਸੋ ਨਾ ਦਾਨੀ ਨਾ ਮੋ ਸੋ ਭਿਖਾਰੀ। ਭਾਈ ਗੁਰਦਾਸ ਜੀ ਕਹਿੰਦੇ ਨੇ ਨਾਥ ਉਹ ਮਾਲਕ ਖਸਮ ਦੀਨਾਂ ਦਾ ਨਾਥ ਹੈ ਤੇ ਭਗਤਾਂ ਦੇ ਨੂੰ ਆਸਰਾ ਦੇਣ ਵਾਲਾ ਹੈ। ਭਗਤ ਪਰਾਇਣ, ਪਰਾਇਣ ਆਸਰਾ, ਭਗਤਾਂ ਨੂੰ ਟੇਕ, ਭਗਤਾਂ ਕੀ ਟੇਕ ਤੂੰ, ਸੰਤਾਂ ਕੀ ਓਟ, ਟੇਕ ਆਸਰਾ। ਭਗਤ ਪਰਾਇਣ, ਆਪ ਛੱਡ ਸਦਾ ਰਹਿ ਪਰਨੈ, ਗੁਰ ਬਿਨ ਅਵਰ ਨਾ ਜਾਣੈ ਕੋਈ। ਪਰਾਇਣ। ਸਤਿਗੁਰੂ ਜੀ ਕਹਿੰਦੇ ਨੇ ਉਸ ਪਰਮਾਤਮਾ ਦੀ ਚਰਨ ਕਮਲ ਸਰਨਾਥ ਸਾਨੂੰ ਬਖਸ਼, ਜਿਹੜਾ ਦੀਨਾਂ ਦਾ ਨਾਥ ਹੈ ਤੇ ਭਗਤਾਂ ਦਾ ਆਸਰਾ ਹੈ। ਅਨਾਥਾਂ ਨਾਥ ਭਗਤ ਭੈ ਮੇਟਨ, ਸਾਧ ਸੰਗ ਜਮਦੂਤ ਨ ਭੇਟਣ। ਫਿਰ ਉਹ ਅਨਾਥਾਂ ਦਾ, ਦੀਨਾਂ ਦਾ ਨਾਥ ਅਨਾਥਾਂ ਦਾ ਨਾਥ ਹੈ। ਅਨਾਥ ਜਿਹਦਾ ਕੋਈ ਮਾਂ ਪਿਓ ਕੋਈ ਪਾਲਣਾ ਵਾਲਾ ਨਾ ਹੋਵੇ, ਸਹਾਰਾ ਦੇਣ ਵਾਲਾ ਨਾ ਹੋਵੇ, ਉਹਦਾ ਨਾਥ ਹੈ। ਵੈਸੇ ਆਪ ਨਾਥ ਨਾਥੀ ਸਭ ਜਾ ਕੇ, ਉਹ ਐਸਾ ਨਾਥ ਹੈ ਸ੍ਰਿਸ਼ਟੀ ਸਾਰੀ ਜਿੰਨੀ ਵੀ ਸ੍ਰਿਸ਼ਟੀ ਹੈ ਹਰ ਇੱਕ ਨੂੰ ਨੱਥ ਪਾਈ ਹੋਈ ਹੈ, ਭਾਵ ਉਹਦੇ ਵਸ ਵਿੱਚ ਹੈ, ਕਾਬੂ ਵਿੱਚ ਹੈ। ਚਿੱਤੈ ਅੰਦਰ ਸਭ ਕੋ ਵੇਖ ਨਦਰੀ ਹੇਠ ਚਲਾਈਂਦਾ।
ਅਨਾਥਾ ਨਾਥ ਭਗਤ ਭੈ ਮੇਟਣ, ਫਿਰ ਭਗਤਾਂ ਦੇ ਡਰ ਨੂੰ ਨਾਸ਼ ਕਰਨ ਵਾਲਾ ਹੈ। ਭਗਤ ਤਾਂ ਹੀ ਚੱਲਦਾ ਹੈ ਜੇ ਉਹਦਾ ਡਰ ਨਾਸ਼ ਕਰਦਾ ਹੈ। ਭਗਤ ਨੂੰ ਹਰ ਤਰ੍ਹਾਂ ਨਾਲ ਸਹਾਇਤਾ ਕਰਦਾ ਤਾਂ ਇਸ ਮਾਰਗ ਤੇ ਤੁਰਦਾ, ਨਹੀਂ ਤੁਰ ਨਹੀਂ ਸਕਦਾ ਸਾਧ ਸੰਗਤ। ਉਹਦੀ ਟੇਕ ਤੋਂ ਬਿਨਾਂ ਡਰ ਹੀ ਬਹੁਤ ਹੈ ਸੰਸਾਰ ਵਿੱਚ। ਇਹ ਨਾ ਮਿਲਿਆ ਐ ਹੋ ਜਾਏਗਾ, ਉਹ ਮਿਲ ਗਿਆ ਚਲਾ ਨਾ ਜਾਏ, ਬੜਾ ਡਰ ਹੈ। ਉਹ ਡਰ ਖਤਮ ਕਰ ਦਿੰਦਾ। ਕਿਵੇਂ ਕਰਦਾ ਹੈ? ਨਿਰਭਉ ਜਪੈ ਸਗਲ ਭਉ ਮਿਟੈ। ਭੈ ਮੇਟਣ, ਭਗਤ ਨੂੰ ਨਾਮ ਹੀ ਜਪਾਈ ਜਾਂਦਾ, ਹੋਰ ਕੁਝ ਕਰਨੇ ਨਹੀਂ ਦਿੰਦਾ। ਨਾਮ ਜਪ ਕੀਤਾ ਜਰਾ ਕਰਦਾ, ਉਹਦੇ ਵਿੱਚ ਵੀ ਨਾਮ ਜਪ, ਕਿਤੇ ਦੇਖਦਾ ਹੈ ਉਹਦੇ ਵਿੱਚ ਵੀ ਨਾਮ ਜਪ, ਹਰ ਪਾਸੇ ਨੂੰ ਨਾਮ ਜਪਾਉਂਦਾ। ਭਗਤ ਦਾ ਡਰ, ਭਗਤਾਂ ਬਹੁ ਵਚਨ ਇੱਥੇ, ਭਗਤ ਭੈ ਮੇਟਣ, ਭਗਤਾਂ ਦੇ ਡਰ ਨੂੰ ਨਾਸ਼ ਕਰਨ ਵਾਲਾ ਹੈ। ਅਤੇ ਸਾਧ ਸੰਗ ਜਮਦੂਤ ਨਾ ਭੇਟਣ, ਉਹਨੂੰ ਫਿਰ ਕਿਵੇਂ ਰੱਖਦਾ ਹੈ? ਸਾਧਾਂ ਦਾ ਸੰਗ ਦੇ ਦਿੰਦਾ, ਗੁਰਮੁਖਾਂ ਦਾ ਸੰਗ ਦੇ ਦਿੰਦਾ ਜ਼ਿਆਦਾ, ਤੇ ਜਮਦੂਤ ਮਿਲਦਾ ਹੀ ਨਹੀਂ ਉਹਦੇ ਵਿੱਚ। ਭੇਟਣ ਭੇਟੇ ਨਹੀਂ ਹੁੰਦੀ ਉਹਦੇ ਨਾਲ, ਮਿਲਾਪੇ ਨਹੀਂ ਹੁੰਦਾ ਜਮਦੂਤ ਦਾ। ਦੋ ਵਾਰੀ ਇਹਦੇ ਵਿੱਚ ਜਮਦੂਤ ਦੀ ਗੱਲ ਆਉਂਦੀ ਹੈ ਸ਼ਬਦ ਵਿੱਚ, ਇੱਕ ਵਾਰੀ ਇਹ, ਇੱਕ ਅੱਗੇ ਆਏਗੀ। ਸਤ ਸੰਗਤ ਵਿੱਚ ਰਿਹਾ ਜਮਦੂਤ ਨਹੀਂ, ਕਿਉਂਕਿ ਸਤਸੰਗ ਸਾਧ ਸੰਗਤ ਵਿੱਚ, ਸਤ ਸੰਗਤ ਵਿੱਚ, ਗੁਰ ਸੰਗਤ ਵਿੱਚ ਰਹਿਣ ਤੋਂ ਜਮ ਨਹੀਂ। ਉੱਥੇ ਜਮ ਕਿਸ ਤਰ੍ਹਾਂ ਹਟਦਾ? ਇੱਕੋ ਹੀ ਚੀਜ਼ ਨਾਲ ਹਟਦਾ ਹੈ। ਅਵਰ ਕਰਤੂਤ ਸਗਲੀ ਜਮ ਡਾਨੈ, ਜਿਹੜਾ ਮਰਜ਼ੀ ਚੰਗਾ ਕੰਮ ਕਰ ਲੋ, ਜਮ ਦੀ ਸਜ਼ਾ ਮਿਲੇਗੀ। ਇੱਕੋ ਹੀ ਕੰਮ ਹੈ ਬਸ। ਰਾਮ ਨਾਮ ਬਿਨ ਤਿਲ ਨਹੀਂ ਮਾਨੈ, ਹਰੀ ਦੇ ਨਾਮ ਤੋਂ ਬਿਨਾਂ ਇੱਕ ਤਿਲ ਜਿੰਨੀ ਵੀ ਜਮ ਗੱਲ ਨਹੀਂ ਮੰਨਦਾ ਕਿਸੇ ਦੀ। ਨਾਮ ਵਾਲੇ ਦੇ ਹੱਥ ਜੋੜ ਕੇ ਖੜਦਾ ਹੈ। ਜਮ ਰਾਓ ਮਿਲੈ ਦੇ ਭੇਟ, ਭੇਟਾ ਲੈ ਕੇ ਖੜਦਾ ਉਹਦੇ ਅੱਗੇ, ਜਿਵੇਂ ਵੱਡੇ ਵੱਡੇ ਕੋਈ ਮਿਨਿਸਟਰ ਦੇ ਅੱਗੇ ਖੜਦਾ ਹੈ, ਕੋਈ ਫੁੱਲ ਲੈ ਕੇ, ਕੋਈ ਹੋਰ। ਸਾਧ ਸੰਗ, ਕਿਉਂਕਿ ਸਤਸੰਗਤ ਵਿੱਚ ਨਾਮ ਦੀ ਗੱਲ ਹੁੰਦੀ ਹੈ। ਜੇ ਸਤਸੰਗਤ ਜਿੰਨਾ ਜ਼ਿਆਦਾ ਮਨੁੱਖ ਸਤਸੰਗਤ ਵਿੱਚ ਰਹੇਗਾ ਰਹੇਗਾ ਕਿ ਜਦੋਂ ਕਿਰਪਾ ਕਰਦਾ ਹੈ ਤਾਂ ਹੁੰਦੀ ਹੈ। ਕਿਰਪਾ ਕਰੇ ਜਾਂ ਪਾਰ ਬ੍ਰਹਮ ਹੋਵੇ ਸਾਧੂ ਸੰਗ। ਜਿਉਂ ਜਿਉਂ ਉਹ ਵਧਾਈ ਹੈ, ਇਹਨੂੰ ਵਧਾਉਂਦੇ ਜਾਣਾ, ਤਿਉਂ ਤਿਉਂ ਹਰ ਸਿਉ ਰੰਗ, ਉਨਾ ਹੀ ਪਰਮਾਤਮਾ ਨਾਲ ਪਿਆਰ ਲੱਗਦਾ ਚਲਾ ਜਾਏਗਾ, ਉਤਨਾ ਹੀ ਚਲਾ ਜਾਏਗਾ। ਵੈਸੇ ਤਾਂ ਸਤਸੰਗਤ ਵਿੱਚ ਹੋਰ ਵੀ ਬੜੀਆਂ ਕਿਰਪਾ ਵਰਤਦੀਆਂ ਰਹਿੰਦੀਆਂ ਨੇ ਸਾਧ ਸੰਗਤ ਜੀ, ਕੋਈ ਇੱਕ ਦੋ ਨਹੀਂ, ਹਿਸਾਬ ਨਹੀਂ, ਪਤਾ ਨਹੀਂ ਕਿਤਨੀਆਂ, ਜਿਹੜੀ ਕਦੇ ਸੁਣੀ ਗੱਲ ਦੇਖੀ ਨਹੀਂ ਹੁੰਦੀ ਉਹ ਵਰਤਦੀ ਦੇਖੀ ਦੀ ਹੈ।
ਜਨਮ ਮਰਨ ਮੋਹ ਦੁਖ ਸਾਧੂ ਸੰਗ ਨਸੈ। ਜਨਮ ਤੋਂ ਲੈ ਕੇ ਮਰਨ ਤੱਕ ਦਾ ਮੋਹ ਦਾ ਦੁੱਖ, ਮੋਹ ਦੁੱਖ ਕਿਹਾ ਮਨ ਬਹੁਤ ਵੱਡਾ, ਕਿਸੇ ਵੀ ਚੀਜ਼ ਦਾ ਨਾਮ ਤੋਂ ਬਿਨਾਂ ਪਕੜ ਹੈ ਉਹ ਦੁੱਖ ਹੈ। ਸਾਧ ਸੰਗ ਜਮਦੂਤ ਨਾ ਭੇਟਣ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਮੈਲ ਖੋਈ ਕੋਟ ਅਘ ਹਰੇ ਨਿਰਮਲ ਭਇ ਚੀਤਾ। ਸੰਗਤ ਕੋ ਗੁਣ ਬਹੁ ਅਧਿਕਾਈ, ਥੋੜੇ ਥੋੜੇ ਨਾ ਗੁਣ ਬਹੁਤ ਜ਼ਿਆਦਾ ਨੇ। ਸੋ ਸਤਿਗੁਰੂ ਜੀ ਕਹਿੰਦੇ ਭਾਈ ਜੀਵਨ ਰੂਪ ਅਨੂਪ ਦਿਆਲਾ, ਰਵਣ ਗੁਣਾ ਕਟਿਐ ਜਮ ਜਾਲਾ। ਪਰਮਾਤਮਾ ਦਾ ਨਾਮ ਜੀਵਨ ਹੈ ਸਾਡਾ। ਨਾਨਕ ਨਾਮ ਮਿਲੈ ਤਾਂ ਜੀਵਾ, ਜੀਵਨ ਹੀ ਹੈ। ਨਾਮ ਤੋਂ ਬਿਨਾਂ ਜੀਵਨ ਨਹੀਂ ਹੈ। ਚਾਹੇ ਸਰੀਰ ਕਰਕੇ ਜੀ ਰਹੇ ਹਾਂ, ਇਹਨੂੰ ਜੀਵਨ ਨਹੀਂ ਕਿਹਾ। ਮਤ ਤੁਮ ਜਾਣੋ ਏ ਜੀਵ ਦੇ, ਆਪ ਮਾਰੇ ਕਰਤਾਰ ਤੁਮਾਰੇ ਹੋਏ ਨੇ। ਕਦੋਂ ਜਿਹੜਾ ਜਿਹਦੀ ਉਪਮਾ ਨਹੀਂ ਹੋ ਸਕਦੀ, ਜਿਹੜਾ ਦਇਆ ਦਾ ਘਰ ਹੈ, ਉਹਦਾ ਨਾਮ ਜਪਣ ਦਾ। ਜੇ ਉਹਦੇ ਨਾਮ ਨੂੰ ਜਪੋਗੇ, ਰਵਣ ਗੁਣਾ ਕਟਿਐ ਜਮ ਜਾਲਾ। ਪਹਿਲਾਂ ਜਮ ਦੂਤ ਨਾ ਭੇਟਣ, ਜਮ ਦਾ ਜਾਲ ਹੀ ਕੱਢ ਦਿੰਦਾ ਹੈ।